ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਮੈਂ ਲੱਗੀ ਸੀ ਬ੍ਰੇਕਫਾਸਟ ਤਿਆਰ ਕਰਨ। ਹਾਂਜੀ, ਅੱਜ ਅਸੀਸ ਹੋਣ ਡਈ ਆ ਰੈਡੀ ਤੇ ਮੈਂ ਸੁੱਤਾ ਉੱਠਾ ਆ, ਨਹਾਈ ਕਰ ਲਈ ਆ ਤੇ ਹੁਣ ਮੈਂ ਵਾਹੁਣ ਲੱਗਾ ਸਿਰ। ਫੇਰ ਮੈਂ ਜਾਣਾ ਆਪਣੇ ਪਾਪਾ ਕੋਲ ਦੁਕਾਨ ਤੇ, ਹਨਾ ਅਸੀਸ? ਅਸੀਸ ਸਿਰ ਵਾਹੂਗਾ। ਅਸੀਸ ਬੜਾ ਗੁੱਡ ਬੱਚਾ, ਬਹਿ ਕੇ ਸਿਰ ਵਗਾ ਲੈਂਦਾ ਆ, ਬਹੁਤ ਸਿਆਣਾ ਹੋ ਗਿਆ ਹੈ। ਤੇ ਹੁਣ ਮੈਂ ਲੱਗੀ ਸੀ ਇੱਧਰ ਬ੍ਰੇਕਫਾਸਟ ਤਿਆਰ ਕਰਨ। ਇੱਧਰ ਲੱਗਾ ਬ੍ਰੇਕਫਾਸਟ ਤਿਆਰ ਹੁੰਦਾ ਪਿਆ। ਤੇ ਅਸੀਸ ਗੁੱਡ ਬੱਚਾ ਬਣ ਗਿਆ ਆ, ਨਹਾਈ ਧੋਈ ਕਰ ਲਈ ਆ, ਸਿਰ ਵਾਹ ਲਿਆ ਆ। ਕਹੋ ਮੈਂ ਬ੍ਰੇਕਫਾਸਟ ਵੀ ਕਰ ਲਿਆ ਆ, ਮੈਂ ਮੰਮਾ ਤੋਂ ਪਹਿਲਾਂ ਹੀ ਬ੍ਰੇਕਫਾਸਟ ਕਰ ਲੈਣਾ ਆ, ਮੈਂ ਗੁੱਡ ਬੱਚਾ ਆ। ਸੋਹਣਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਠਾਕ ਜੀ ਸਾਰੇ? ਗਰਮੀ ਬਹੁਤ ਆ, ਸਵੇਰ ਦਾ ਕੰਮ ਪਿਆ ਪੂਰਾ, ਹੁਣ ਆ ਕੇ ਦੁਕਾਨ ਤੇ ਬੈਠਾ ਤੇ ਆਉਂਦੇ ਹੀ ਮੈਡਮ ਲੈ ਕੇ ਆਏ ਬ੍ਰੇਕਫਾਸਟ ਆਪ, ਤੇ ਹੁਣ ਲੱਗੇ ਆਂ ਕਰਨ ਚਿੱਲੇ ਦੀ ਬ੍ਰੇਕਫਾਸਟ। ਹੈਲਦੀ ਖਾਣਾ ਬ੍ਰੇਕਫਾਸਟ ਨਾਲ।
ਹਾਂਜੀ, ਨਾਲ ਹੈਲਦੀ ਚਾਹ ਦਾ ਕੱਪ ਵੀ। ਹਾਂਜੀ।
ਚਾਹ ਦਾ ਫਿਰ ਤੁਹਾਨੂੰ ਪਤਾ ਪੰਜਾਬੀਆਂ ਦੀ ਜਿਹੜੀ ਆ, ਚਾਹ ਤੋਂ ਬਿਨਾਂ ਤੇ ਫਿਰ ਸ਼ੁਰੂਆਤ ਹੀ ਨਹੀਂ ਹੁੰਦੀ ਤੇ।
ਮੈਂ ਕਿਹਾ ਟਾਈਮ ਹੋ ਗਿਆ, ਆਏ ਨਹੀਂ, ਇਹਨਾਂ ਨੇ ਆਪੇ ਆ ਜਾਣਾ ਸੀ, ਅੱਜ ਆਏ ਨਹੀਂ ਤੇ ਮੈਂ ਕਿਹਾ ਮੈਨੂੰ ਲੱਗਦਾ ਕੰਮ ਜ਼ਿਆਦਾ ਬਿਜੀ ਆ।
ਕੰਮ ਅੱਜ ਬੰਦਾ ਕੋਈ ਨਹੀਂ ਆਇਆ ਦੁਕਾਨ ਤੇ, ਮੈਂ ਤੇ ਦੀਪ ਦੋਵੇਂ ਆ। ਪਹਿਲਾਂ ਅਸੀਂ ਗੇੜਾ ਲਾ ਕੇ ਆਏ ਸਕੀਰਿਆਂ ਧੋ ਕੇ ਤੇ ਹੁਣ ਬ੍ਰੇਕਫਾਸਟ ਕਰਨ ਲੱਗ ਪਏ।
ਹਾਂਜੀ ਜੀ, ਕਰੋ ਜੀ।
ਬਾਕੀ ਸੌਸ ਨੂੰ ਚੱਲਾ ਬਹੁਤ ਟੇਸਟ।
ਓਕੇ ਜੀ।
ਨਾ, ਨਾ, ਨਾ। ਇਹ ਤਾਂ ਵਹੀ ਆ, ਥੋੜਾ ਜਿਹਾ ਨਿਕਲਿਆ ਸੀ ਪਹਿਲੇ ਵਾਲਾ, ਤੇ ਫੱਕਾ ਮਾਰਿਆ ਤੇ ਕੋਈ ਟੁੱਟ ਗਿਆ।
ਪਹਿਲਾਂ ਉਹਨੂੰ ਨਹੀਂ ਫਲ ਲੱਗਦਾ, ਹੁਣ ਲੱਗਾ, ਐਤਕੀ ਸਾਲ ਬੜਾ ਲੱਗਿਆ ਫਲ ਉਹ ਵਾਲੇ ਬੂਟੇ ਨੂੰ।
ਕਿਹੜਾ ਬੂਟਾ ਲਾਉਣਾ ਹੁਣ?
ਮੈਂ ਤਾਂ ਵੇਖਿਆ ਨਹੀਂ, ਆਹ ਮਿਰਚਾਂ ਦਾ ਬੂਟਾ ਕਿੰਨਾ ਵਧੀਆ ਹੋਇਆ ਸੀ, ਲਾਲ ਮਿਰਚਾਂ ਲੱਗੀਆਂ ਹੋ ਗਈਆਂ, ਹਰੀਆਂ ਤੇ ਲਾਲ ਹੋ ਗਈਆਂ ਤੇ ਥੱਲੇ ਹੋਇਆ ਸੀ ਨਾ।
ਆਹ ਕਾਹਦਾ ਬੂਟਾ ਬੜਾ ਵੱਡਾ?
ਪਪੀਤੇ ਦਾ। ਪਪੀਤੇ ਦਾ। ਭਈਆ, ਪਪੀਤਾ ਹੀ ਆ ਨਾ?
ਪਪੀਤਾ।
पपीते का बस शुरू हो जाना पपीता।
ਇੱਥੇ ਉਹ ਵੀ ਲਵਾਇਆ ਸੀ ਉਹਦਾ। ਕੀ ਆ? ਆਹ ਕਾਹਦਾ ਬੂਟਾ ਲਵਾਇਆ ਸੀ?
ਇਮਲੀ ਦਾ।
ये तो उतना ही लगा दिया आंवले।
ਨਹੀਂ ਭਈਆ।
अरे आंवले के आ। ओए चीकू दा।
ਚੀਕੂ ਦਾ।
ये तो तोड़ तोड़ के सारा काम ही खराब करता वा। अबे तक तो चीकू बाबा चीकू आ जाना।
ਬੜਾ ਸੋਹਣਾ ਬੂਟਾ ਨਿਕਲਿਆ ਸੀ। ਇੰਨਾ ਵਧੀਆ ਬੂਟਾ ਤੁਰਿਆ ਸੀ ਨਾ ਚੀਕੂ ਦਾ। ਆਹ ਕਾਹਦੀ ਆ? ਅੰਗੂਰਾਂ ਦੀ ਵੇਲ ਲੱਗਦਾ, ਹਨਾ?
ਪਰ ਇਹ ਭੂੰਡ ਬੜੇ ਆਉਣੇ ਇਹਨਾਂ, ਫਾਇਦਾ ਨਹੀਂ ਕੋਈ।
हाँ, ये तो होएगा।
ਨਹੀਂ, ਨਹੀਂ, ਸਾਡਾ ਕੰਮ ਨਹੀਂ ਪਰ ਆਉਂਦਾ, ਫਿਰ ਔਖਾ ਹੋ ਜਾਣਾ।
तो ਇਦਾਂ ਥੋੜੀ ਨਹੀਂ ਪੈਂਦੇ ਆ।
ਕਿੱਦਾਂ ਪੈਂਦੇ ਆ?
ਠੀਕ ਆ।
ਹਾਂ, ਪਾ ਦੇ।
ਇਹ ਗਰਮੀ ਦੀਆਂ ਗੱਲਾਂ ਸੁਣਨੀਆਂ ਤੂੰ?
ਹਾਂਜੀ।
ਗੱਲ ਤੈਨੂੰ ਸੁਣਾਉਣਾ ਬਾਹਲੀ ਹਾਸੇ ਵਾਲੀ।
ਹਾਂਜੀ।
ਇੱਕ ਵਾਰੀ ਨਾ ਰਾਤ ਅਸੀਂ ਸੁੱਤੇ ਰਾਤ ਸੁੱਤੇ ਤੇ ਗਰਮੀਆਂ ਦੇ ਦਿਨ ਤੇ ਹਨੇਰੀ ਆਉਂਦੀ, ਹਨੇਰੀਆਂ ਆਉਂਦੀਆਂ। ਇੱਕ ਦਿਨ ਪਹਿਲਾਂ ਵੀ ਆਈ ਹਨੇਰੀ ਆਉਂਦੀ ਤੇ ਇਹਨਾਂ ਸਾਰੇ ਸੁੱਤੇ ਤੇ ਬਾਹਰ ਬੜੀ ਹਨੇਰੀ ਆਈ ਤੇ ਇੱਕਦਮ ਨਾ ਖੜਾਕ ਬੜਾ ਆਇਆ।
ਹਾਂਜੀ।
ਬਾਪੂ ਮੇਰਾ ਉੱਠ ਕੇ ਗਿਆ ਤੇ ਬੇਬੇ ਮਗਰੇ ਚਲ ਗਈ ਤੇ ਇਹਨਾਂ ਭੱਜੇ ਫਿਰਨ ਤੇ ਮੈਨੂੰ ਆਵਾਜ਼ ਜੀ ਸੁਣੀ ਇਹਨਾਂ ਦੇ ਪੈਰਾਂ ਦੀ।
ਹਾਂ।
ਮੈਂ ਕਿਹਾ, ਕੀ ਹੋ ਗਿਆ ਘਰੇ ਭੈਣ ਜੋ ਇਹੋ ਜਿਹਾ? ਮੈਂ ਜਦੋਂ ਗਿਆ ਨਾ ਉੱਠ ਕੇ ਤੇ ਮੈਨੂੰ ਮਾਤਾ ਦੀ ਬੰਦੇ ਪੈ ਗਏ, ਬੰਦੇ ਪੈ ਗਏ ਆਪਣੇ ਘਰੇ।
ਬੰਦੇ ਪੈ ਗਏ।
ਮੈਂ ਕਿਹਾ, ਭੈਣ ਬੰਦੇ ਕਿੱਦਾਂ ਪੈ ਗਏ ਆਪਣੇ ਘਰੇ?
ਹਾਂ।
ਮੈਂ ਨਾ ਵੇਖਿਆ ਵੂਖਿਆ ਤੇ ਮੈਨੂੰ ਨਾ ਡੈਡੀ ਆਂਦਾ, ਜਾ ਡੰਗਰਾਂ ਵੱਲ ਝਾਤੀ ਮਾਰ ਗਿਆ।
ਹੂੰ।
ਸਾਡੇ ਕੋਲ ਕਿਰਪਾਨ ਹੁੰਦੀ ਸੀ ਇੱਕ, ਕਿਰਪਾਨ ਆਪ ਕੱਢ ਲਈ, ਜਿਹੜਾ ਕਿਰਪਾਨ ਦਾ ਛਾਬਾ ਜਿਹਾ ਹੁੰਦਾ ਵਿੱਚ ਵੇਂਦੀ, ਉਹ ਮੈਨੂੰ ਦੇ ਦਿੱਤਾ। ਆਂਦਾ ਆਹ ਲੈ ਜਾ ਇਹਦੇ, ਜਾ ਡੰਗਰਾਂ ਵੱਲ ਝਾਤੀ ਮਾਰ ਗਿਆ, ਡੰਗਰ ਹੈਗੇ ਸਾਰੇ, ਕੋਈ ਖੋਲ ਕੇ ਤੈਨੂੰ ਲੈ ਗਿਆ।
ਠੀਕ ਆ।
ਮੈਂ ਜਦੋਂ ਗੁਰੂ ਘਰ ਡਾਡਾ ਡਾਡਾ ਡੰਗਰਾਂ ਵੱਲ ਗਿਆ, ਮੈਂ ਦੂਰੋਂ ਪਲਾਏ ਮਾਰ ਕੇ ਡੰਗਰ ਗਿਣੀ ਆ, ਹੈਗੇ 1 2 3 4। ਮੈਂ ਨਾ ਡੰਗਰ, ਮੈਂ ਪੂਰੇ ਆ ਡੰਗਰ। ਇਹ ਨਾ ਬੂਹੇ 'ਚ ਖਲੋਤਾ ਬਾਪੂ, ਬੂਹੇ ਖਲੋਤਾ, ਬੇਬੇ ਲਾਗੇ ਖਲੋਤੀ।
ਹੂੰ।
ਮੈਨੂੰ ਆਂਹਦੇ ਆਹ ਵੇਖ ਲਾ, ਪੈਰ ਜਾਨ ਵੀ ਦੇ ਹੀ, ਛਾਪਾ ਹੈਗਾ ਈ ਪੈਰਾਂ ਦਾ ਤੇ ਆਉਣ ਵੀ ਦੇ ਹੀ। ਮੈਂ ਨਾ ਆਖਾਂ ਮੈਂ ਬੜਾ ਕੰਮ ਔਖਾ, ਮੈਂ ਕਿਹਾ ਚੱਲ ਇੱਧਰ ਨੂੰ ਜਾਂਦੇ ਆ। ਉੱਥੇ ਕੱਟਾ ਵੱਜਾ ਸੀ, ਸ਼ੈੱਡ ਪਾਇਆ ਸੀ ਨਿੱਕਾ ਜਿਹਾ।
ਠੀਕ ਆ।
ਉਹ ਜਦੋਂ ਮੈਂ ਉਹਨੂੰ ਗਿਆ ਤੇ ਮੈਂ ਜਾ ਕੇ ਵੇਖਿਆ ਤੇ ਕੱਟੇ ਤੇ ਸ਼ੈੱਡ ਡਿੱਗਾ, ਹਨੇਰੀ ਆ ਗਈ, ਖੜਾਕ ਬੜਾ ਆਇਆ। ਆ ਬੰਦੇ ਪੈ ਗਏ, ਬੰਦੇ ਪੈ ਗਏ ਆਂਦੇ।
ਕੱਟਾ ਬਚ ਗਿਆ ਸੀਗਾ।
ਕੱਟਾ ਪੈ ਗਿਆ ਗੁਰੂਆ, ਕੱਟੇ ਦੇ ਉੱਤੇ ਸ਼ੈੱਡ ਡਿੱਗਾ ਭੈਣ ਦੇ ਯਾਰ ਦੇ ਉੱਤੇ ਤੇ ਕੱਟਾ ਥੱਲੇ ਲੰਮੇ ਪਿਆ ਭੈਣ ਚ।
ਠੀਕ ਆ।
ਇਦਾਂ ਦੇ ਹਾਸੇ ਵੀ ਹੋ ਜਾਂਦੇ ਸੀ। ਬਾਪੂ ਸਾਡਾ ਦਾ ਬੰਦੇ ਪਏ ਭੈਣ ਚ, ਛੱਪੜ ਦੇ ਵਿੱਚੋਂ ਦੀ ਆਏ ਆ ਤੇ ਪਏ ਪਏ ਚਲ ਗਏ ਆ।
ਹੋ ਜਾਂਦੇ ਆ। ਠੀਕ ਆ।
ਅਸੀਸ ਵੱਲ ਤੇ ਵੇਖੋ। ਲੈ ਚਾਰਜ ਫੜ ਲਿਆ ਪੁੱਤ, ਰੱਖ ਦੋ। ਆਹ ਬੜੇ ਪਸੰਦ ਇਹਨੂੰ ਬੱਸ ਵਾਲੇ। ਹਾਂਜੀ, ਤੇ ਇੱਧਰ ਅਸੀਂ ਸਾਡੇ ਘਰ ਬਣ ਰਹੇ ਆ ਆਲੂ ਵਾਲੇ ਪਰੌਂਠੇ। ਆਲੂ ਦੇ ਪਰੌਂਠੇ ਬਣ ਗਏ ਪਰੌਂਠੇ। ਮੰਮੀ, ਮੀਂਹ ਤੇ ਵੈਸੇ ਥੋੜਾ ਜਿਹਾ ਹੀ ਆਇਆ ਸੀ।
ਸੋਚਿਆ ਤੇ ਇਹ ਸੀ ਕਿ ਮੀਂਹ ਪੈਣ ਡਿਆ ਤੇ ਆਲੂ ਵਾਲੇ ਪਰੌਂਠੇ ਬਣਾ ਲਈਏ, ਤੇ ਪਰ ਉਹ ਲੱਗ ਗਈ ਧੁੱਪ ਪਰੌਂਠਿਆਂ ਨੂੰ ਵੇਖ ਕੇ।
ਧੁੱਪ। ਆਹੋ, ਧੁੱਪ ਨਿਕਲ ਆਈ ਬਾਹਰ।
ਮੈਂ ਪਰੌਂਠਿਆਂ ਨੂੰ ਵੇਖ ਕੇ ਲੱਗ ਗਈ ਧੁੱਪ।
ਮੰਮੀ ਕਹਿੰਦੇ ਅੱਜ ਨਾ ਮੀਂਹ ਪੈਣ ਡਿਆ ਤੇ ਆਪਾਂ ਇੰਜ ਕਰੀਏ, ਆਲੂ ਵਾਲੇ ਪਰੌਂਠੇ ਬਣਾ ਲਈਏ। ਮੈਂ ਕਿਹਾ ਚਲੋ ਬਣਾ ਲੈਨੇ ਆ, ਤੇ ਉਹ ਮੀਂਹ ਆ ਗਿਆ, ਧੁੱਪ ਲੱਗ ਗਈ।
ਕੰਮ ਸਾਰਾ ਉਲਟ ਪੁਲਟ ਹੋ ਗਿਆ।
ਹਾਂ।
ਲਿਆਓ ਰੋਟੀ ਖਾਈਏ ਯਾਰ।
ਮੈਂ
ਉਹ ਐਲਬਮ ਵੇਖਣ ਦੇ ਜੇ?
ਆਹੋ।
ਇਹ ਕਿੱਥੋਂ ਕੱਢ ਲਈ ਜੇ?
ਮੈਂ ਅਸੀਸ ਦੀ ਆਹ ਆਪਣੀ ਅਲਮਾਰੀ ਸਾਫ਼ ਕਰਨ ਡਈ ਹਾਂ।
ਹਾਂ।
ਤੇ ਉਹ ਕਰਦੇ ਕਰਦੇ ਉਹ ਚ ਮਿਲੀ।
ਅੱਛਾ ਅੱਛਾ।
ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਵੇਖੀ ਨਹੀਂ ਆ।
ਹਾਂ।
ਸਾਲ ਹੋ ਚੱਲਿਆ ਅਸੀਸ ਦੇ ਬਰਥਡੇ ਨੂੰ।
ਇਹ ਤੇ ਗੱਲ ਹੈਗੀ ਆ।
ਮੈਂ ਚਲ ਵੇਖਨੀ ਆ, ਮੈਨੂੰ ਬੜੀ ਸੋਹਣੀ ਲੱਗਣ ਡਈ ਵੇਖਣ ਦੀ। ਇੱਧਰ ਵੇਖੋ ਸਾਡੀ ਅਸੀਸ, ਵੇਖੋ ਅਸੀਸ। ਨਿੱਕੂ ਜੀ ਦਾ ਫਸਟ ਬਰਥਡੇ ਸੀ ਮੇਰੇ ਪੁੱਤ ਦਾ।
ਵਾਓ, ਕਿੰਨੀਆਂ ਸੋਹਣੀਆਂ ਪਿਕਸ ਆਈਆਂ ਨਾ।
ਹਾਂਜੀ, ਇੱਧਰ ਵੇਖੋ।
ਬਹੁਤ ਸੋਹਣਾ।
ਵਾਓ।
ਐਲਬਮ ਵੀ ਜਿਹਨੇ ਬਣਾਈ ਉਹਨੇ ਵੀ ਪੂਰੀ ਰੀਝ ਲਾਈ ਐਲਬਮ ਦੀ ਨਾ।
ਹਾਂਜੀ, ਕਿੰਨੀ ਸੋਹਣੀ ਬਣਾਈ ਨਾ।
ਹਾਂਜੀ।
ਹਾਂ,
ਫੋਟੋਜ਼ ਦੀ ਕਲੈਕਸ਼ਨ ਬੜੀ ਸੋਹਣੀ ਕੀਤੀ ਨਾ ਉਹਨੇ।
ਆਹ ਵਾਲੀ ਮੈਂ ਕਹਿਣ ਡਈ ਹਾਂ ਕਰਵਾਈਏ। ਵੱਡੇ ਵਾਲੇ।
ਹਾਂ, ਇਹ ਵੱਡੀ ਕਰਵਾਈ ਫੋਟੋ ਹਨਾ।
ਹਾਂਜੀ, ਪਰ ਇਹ ਵੀ ਕਿੰਨੀਆਂ ਔਖੀਆਂ ਲਵਾਈਆਂ ਸੀ ਨਾ ਇਹਨੇ ਫੋਟੋਆਂ।
ਹਾਂ, ਬਹੁਤ ਔਖੀਆਂ। ਇਹਨੂੰ ਵੇਖਿਆ ਸੀ ਨਾ ਟੀਵੀ।
ਹਾਂਜੀ ਗਾਇਸ, ਇਹ ਅਸੀਸ ਦੀ ਮੰਮਾ ਆ। ਹਾਂਜੀ ਗਾਇਸ, ਆ ਦੇਖ ਲਓ, ਆਹ ਅਸੀਸ ਤੇ ਅਸੀਸ ਦੀ ਮੰਮਾ ਏ।
ਚੰਗਾ ਦੱਸਤਾ ਜੇ।
ਆਹੋ, ਆਹ ਅਸੀਸ ਦੇ ਨਾਨੂ ਆ ਗਏ ਆ, ਆਹ ਅਸੀਸ ਦੀ ਮਾਸੀ ਆ ਗਈ ਆ।
ਮਾਸੀ ਆ ਗਈ ਆ।
ਆਹੋ, ਆਹ ਪਾਪਾ ਆ ਗਏ ਅਸੀਸ ਦੇ। ਪਾਪਾ ਨਾਲ ਵੇਖ ਲੈ, ਪਾਪਾ ਨਾਲ ਦੇਖ ਕਿੰਨੀਆਂ ਸੋਹਣੀਆਂ ਲਵਾਈਆਂ ਮੇਰੇ ਪੁੱਤ ਨੇ ਫੋਟੋਆਂ। ਪਰ ਬੜੀ ਗਰਮੀ ਸੀ ਨਾ ਉਦਣ, ਬੜਾ ਰੋਂਦੀ ਸੀ।
ਬੜੀ ਗਰਮੀ ਸੀ। ਸਭ ਤੋਂ ਮੇਨ ਗੱਲ ਇਹ ਸੀ ਵੀ ਇਹਨੂੰ ਟੀਵੀ ਲਾ ਕੇ ਦਿੱਤਾ ਤੇ ਇਹਦਾ ਧਿਆਨ ਟੀਵੀ ਵੱਲੇ ਕਰਾਇਆ ਤੇ ਫੇਰ ਇਹਨੇ ਫੋਟੋਜ਼ ਖਿਚਾਈਆਂ ਤੇ ਫੇਰ ਇਹਨੇ ਕੇਕ ਕੱਟ ਕੀਤਾ ਇਹ ਨਾਲ।
ਆਹੋ, ਫੇਰ
ਨਹੀਂ ਤੇ ਅਸੀਸ ਤੇ ਗਰਮੀ ਦੇ ਵਿੱਚ ਰੋਈ ਜਾਂਦੀ।
ਆਹ ਵਾਲੀ ਫੋਟੋ ਤੱਕ ਠੀਕ ਹੀ ਰਹੀ ਜਿੱਥੇ ਆਪਾਂ ਫੈਮਿਲੀ ਫੋਟੋ ਕਰਵਾਈ ਸੀ। ਆਹ ਕਰਵਾ ਲਈ ਸੀ ਇਹਨੇ, ਇਸ ਤੋਂ ਬਾਅਦ ਇਹਨੂੰ ਥੋੜਾ ਜ਼ਿਆਦਾ ਹੀ ਲੱਗ ਗਈ ਕਰਨ।
ਹਾਂ, ਇਸ ਤੋਂ ਬਾਅਦ 'ਚ ਜ਼ਿਆਦਾ ਹੀ ਕਰਨ ਲੱਗੀ।
ਹਾਂ, ਮੇਰਾ ਪੁੱਤ ਕਿੱਡਾ ਕਿਊਟ ਲੱਗਣ ਡਿਆ।
ਕੇਕ ਵੀ ਕਿੰਨਾ ਸੋਹਣਾ ਹੈ ਨਾ, ਕੇਕ ਵੀ ਬਹੁਤ ਸੋਹਣਾ ਹੈ।
ਮੇਰਾ ਪੁੱਤ ਕਿੱਡਾ ਕਿਊਟ ਲੱਗਣ ਡਿਆ, ਸੋਹਣਾ ਜਿਹਾ। ਆਹ ਵੇਖੋ, ਇਹ ਤੇ ਉਹ ਫੜੀ ਇਹਨੇ ਮੋਮਬੱਤੀ, ਆਪਾਂ ਜਗਾਉਣੀ, ਮੈਂ ਜਗਾਈ ਨਹੀਂ, ਇਹਨੂੰ ਹੀ ਦੇ ਦਿੱਤੀ। ਆਹ ਵੇਖ ਅਸੀਸ ਦੇ ਫਰੈਂਡ ਸਾਰੇ ਬੱਚੇ। ਇਹਨਾਂ ਨਾਲ ਥੋੜਾ ਜਿਹਾ ਹੈਗਾ ਸੀ ਇਹਨੂੰ, ਇਹਨਾਂ ਨੂੰ ਵੇਖ ਕੇ ਖੁਸ਼ ਹੁੰਦੀ ਬੱਚਿਆਂ ਨੂੰ, ਹਨਾ।
ਹੂੰ।
ਮਨਰੋਜ, ਸਮਰ, ਜਸਕੀਰਤ, ਅਵਰੀਨ, ਆਹ ਹੈਗਾ ਹਰਗੁਣ, ਹਰਪਨ ਤੇ ਅਨੁਰੀਤ, ਸਾਰੇ ਫਰੈਂਡ, ਨਾਲੇ ਦੀਦੀ ਨਾਲੇ ਵੀਰੇ ਸਾਰੇ।
ਹਰਗੁਣ, ਅਨੁਰੀਤ। ਜਿਹੜਾ ਤੇ ਰੋਂਦਿਆ ਤੇ ਉਹਨਾਂ ਨੇ ਬਲੈਕ ਐਂਡ ਵਾਈਟ ਕਰਤੀ ਫੋਟੋ।
ਪਰ ਇਹਨੂੰ ਕੋਈ ਮਾਸਾ ਪਤਾ ਨਹੀਂ ਇੱਥੇ ਮੈਂ ਇਹਨੂੰ ਮਾਸਾ ਪਤਾ ਨਹੀਂ, ਇੱਥੇ ਰੋਣ ਡਈ ਸੀ ਪੂਰਾ, ਉਹ ਬਲੈਕ ਐਂਡ ਵਾਈਟ ਕੀਤੀ।
ਹਾਂ, ਉੱਥੇ ਰੋਂਦੇ ਹੀ ਪੂਰਾ। ਉਹਨਾਂ ਨੇ ਤਾਈਓ ਬਲੈਕ ਐਂਡ ਵਾਈਟ ਕਰਤੀ ਫੋਟੋ।
ਇਹਨੇ ਇਹ ਐਲਬਮਸ ਵੇਖ ਕੇ ਕਿਹਾ ਕਰਨਾ, ਅੱਛਾ ਮੇਰਾ ਬਰਥਡੇ ਆਇਆ ਸੀ, ਇਵੇਂ ਹੀ ਉਵੇਂ ਹੀ, ਉਦਾਂ ਦੇ ਇਹਨੂੰ ਕੁਛ ਨਹੀਂ ਪਤਾ, ਸਮਝ ਨਹੀਂ ਆਉਣੀ ਹਨਾ।
ਹੂੰ। ਲਓ ਜੀ, ਮਾਮਾ ਜੀ ਆ ਗਏ ਆ।
ਇੱਧਰ ਦੇਖੋ, ਇੱਧਰ ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ। ਆਹ ਵੇਖੋ, ਅਸੀਸ ਦਾ ਬਰਥਡੇ ਆ, ਅਸੀਸ ਨੇ ਪਰਾਂ ਮੂੰਹ ਕੀਤਾ, ਸਾਰੇ ਬੱਚੇ ਕਿੱਡੇ ਖੁਸ਼ ਆ।
ਸਾਰੇ ਬੱਚੇ ਕਿੰਨੇ ਖੁਸ਼ ਆ ਵੀ ਕੇਕ ਕੱਟਣ ਦਾ।
ਮਤਲਬ ਬੱਚਿਆਂ ਦੀ ਕਿੰਨੀ ਖੁਸ਼ੀ ਹੁੰਦੀ ਕੇਕ 'ਚ।
ਚਲੋ ਇੱਕ ਗੈਟ ਟੂਗੇਦਰ ਹੋ ਜਾਂਦਾ ਵਾ, ਕਿਸੇ ਨਾ ਕਿਸੇ ਬਹਾਨੇ ਸਾਰੀ ਫੈਮਿਲੀ ਇਕੱਠੀ ਹੋ ਜਾਂਦੀ ਹੈ, ਸਾਰੇ ਰਿਸ਼ਤੇਦਾਰ।
ਹਾਂਜੀ, ਕਿ ਇਹਨਾਂ ਨੇ ਉਹ ਕਰਮਸਤੀ ਬੜੀ ਚੁੱਕੀ ਸੀ ਪਹਿਲਾਂ ਤੇ।
ਹਾਂ, ਸਾਰੇ ਰਲੇ ਸੀ ਨਾ।
ਤੁਹਾਡੇ ਨਾਲ ਹੀ ਜ਼ਿਆਦੀਆਂ ਇਦਾਂ ਦੀਆਂ ਪਿਕਸ ਇਹਦੀਆਂ, ਪਤਾ ਕਿਉਂ? ਕਿਉਂਕਿ ਰੋਂਦੀ ਤੇ ਰਹੀ ਤੁਹਾਡੇ ਕੋਲ ਨਾ ਜ਼ਿਆਦਾ ਉਸ ਟਾਈਮ ਤੇ।
ਹੂੰ। ਮੇਰੇ ਨਾਲ ਜ਼ਿਆਦਾ ਹੀ ਕਰਦੀ ਉਹ ਟਾਈਮ ਦੇ ਉੱਤੇ ਤੇ ਮੇਰੇ ਨਾਲ, ਮਤਲਬ ਮੈਂ ਇਹਨੂੰ ਇਹ ਸੀ ਵੀ ਪਾਪਾ ਚਾਹੀਦਾ ਬਸ, ਹੋਰ ਕੋਈ ਨਹੀਂ ਚਾਹੀਦਾ ਮੈਨੂੰ।
ਗੱਡੀ 'ਚ ਵੇਖੋ ਕਿੰਨੀਆਂ ਸੋਹਣੀਆਂ ਲਵਾਈਆਂ।
ਹਾਂ, ਗੱਡੀ ਕਿੱਡੀਆਂ ਸੋਹਣੀਆਂ ਲਵਾਈਆਂ।
ਆ ਇਹਨੂੰ ਗਿਫਟ ਮਿਲਿਆ ਹੀ ਬਰਥਡੇ ਤੇ, ਸਾਈਕਲ ਮਿਲਿਆ, ਗੱਡੀ ਮਿਲੀ ਮੇਰੇ ਪੁੱਤ ਨੂੰ।
ਹਾਏ।
ਅਸੀਂ ਸ਼ਾਹ ਕੋ ਤੁਹਾਡੇ ਬਰਥਡੇ ਫੋਟੋਸ। ਉਹ ਵੇਖੋ, ਆਹ ਵੇਖੋ ਪੁੱਤ, ਪਾੜ ਨਾ ਦਿਓ ਸੋਨੇ, ਨਾ ਫਟ ਜੂਗੀ। ਵੇਖ ਲਓ ਤੁਸੀਂ ਵੀ। ਆ ਕੌਣ ਆ? ਆ ਮੇਰਾ ਪੁੱਤ ਆ, ਇਹ ਅਸੀਸ ਆ। ਹਾਏ ਫਟ ਗਿਆ ਪੁੱਤ, ਨਾ ਇਦਾਂ ਨੀ। ਤੁਸੀਂ ਵੇਖੋ ਨਾ, ਆਹ ਵੇਖੋ ਕਿੱਡਾ ਸੋਹਣਾ ਇੱਥੇ ਸਾਈਕਲ ਚਲਾਉਂਦੀ ਦਾ।
ਲੋ ਜੀ, ਇਸ ਬਹਾਨੇ ਅਸੀਂ ਤੁਹਾਨੂੰ ਵੀ ਨਾਲੇ ਵਿਖਾਤੀ ਜੀ ਐਲਬਮ।
ਐਲਬਮ ਦੇਖ ਲਈ ਤੁਸੀਂ।
ਹਾਂ।
ਪਰ ਨਾ ਐਲਬਮ ਖਤਮ ਹੋਈ ਆ ਤਾਂ ਮੈਨੂੰ ਯਾਦ ਆ ਗਿਆ ਜਦੋਂ ਇਹ ਵਾਕਰ ਤੋਂ ਪੌੜੀਆਂ ਤੋਂ ਡਿੱਗੀ ਸੀ, ਜਦੋਂ ਸਾਰੇ ਗੈਸਟ ਚਲ ਗਏ ਸੀ।
ਹਾਂ।
ਉਹ ਮਤਲਬ ਕਿ ਖੁਸ਼ੀ ਵੀ ਸਾਨੂੰ ਇੰਨੀ ਸੀ ਉਦੋਂ ਤੇ ਇੱਕੇ ਦਮ ਜਦੋਂ ਇਹ ਵਾਕਰ ਤੋਂ ਡਿੱਗੀ ਨਾ ਤੇ ਸਾਡੇ ਤਾਂ ਮਤਲਬ ਜਾਨ ਹੀ ਨਿਕਲ ਗਈ ਸਾਰਿਆਂ ਦੀ।
ਸਹੀ ਗੱਲ। ਸਵੇਰ ਤੋਂ ਜ਼ਿਆਦਾ ਖੁਸ਼ੀ ਜ਼ਿਆਦਾ ਹਨਾ ਇੱਥੇ।
ਜ਼ਿਆਦਾ ਖੁਸ਼ ਹਾਂ ਤੇ ਪਰ ਮਹਾਰਾਜ ਨੇ ਬੜੀ ਕਿਰਪਾ ਕੀਤੀ ਸਾਡੇ ਵੀ ਅਸੀਸ ਨੂੰ ਕੁਛ ਨਹੀਂ ਹੋਇਆ, ਝਰੀਟ ਤੱਕ ਨਹੀਂ ਅਸੀਸ ਨੂੰ ਆਈ ਇੱਕ ਮਾਸਾ ਜਿੰਨੀ, ਨਹੀਂ ਤੇ ਅੱਧੀਆਂ ਪੌੜੀਆਂ ਇਹ ਡਿੱਗ ਗਈ, ਮਤਲਬ ਕਿ ਵਾਕਰ ਦੀਆਂ ਬਾਜ਼ੀਆਂ ਲੱਗਦੀਆਂ ਗਈਆਂ ਸੀ।
ਆਪ। ਹਾਂ, ਅਸੀਸ ਦਾ ਬਰਥਡੇ ਆਉਣ ਵਾਲਾ ਰਹਿ ਗਿਆ 1 ਮੰਥ ਵਿੱਚ, ਮਹੀਨਾ ਵੀ ਰਹਿ ਗਿਆ ਨਾ।
ਮਹੀਨਾ ਕੁ ਰਹਿ ਗਿਆ ਬਰਥਡੇ।
ਜੁਲਾਈ, ਅਗਸਤ, ਸਤੰਬਰ ਚ ਆਉਣਾ।
ਹਾਂਜੀ।
ਸਤੰਬਰ ਚ ਬਰਥਡੇ ਆ ਜਾਣਾ ਮੇਰੇ ਪੁੱਤ ਦਾ।
ਚਲੋ ਖਾਈਏ ਰੋਟੀ ਫਿਰ ਹੁਣ।
ਹਾਂਜੀ, ਚਲੋ।
ਚਲੋ ਖਾਈਏ ਰੋਟੀ, ਨਾਲੇ ਅਸੀਸ ਨੂੰ ਖਵਾਈਏ।
ਸੋਹਣੀਆਂ ਸੋਹਣੀਆਂ ਫੋਟੋਆਂ, ਕਿੰਨੀ ਕਿਊਟ ਜਿਹੀ ਲੱਗਣ ਦੀ ਨਾ ਜੀ ਬੇਟੀ।
ਹਾਂ।
ਆ ਇਹਨੂੰ ਮੈਂ ਸਿਰ ਤੇ ਪਾਉਣ ਨੂੰ ਕੈਪ ਦਿੱਤੀ ਤੇ ਉਹ ਫਿਰ ਫੋਟੋਗ੍ਰਾਫਰ ਵਾਲੇ ਵੀਰ ਜੀ ਨੇ ਇਹਨੂੰ ਫੜਾ ਹੀ ਦਿੱਤੀ, ਰੋਈ ਜਾਂਦੀ ਹੈ। ਕਿੰਨੀਆਂ ਇਦਾਂ ਯਾਦਾਂ ਨਹੀਂ ਹੋ ਜਾਂਦੀਆਂ ਨਾ ਕਿ ਆਹ ਗੱਲ ਇੱਥੇ ਇਦਾਂ ਕੀਤਾ ਸੀ ਇਸਨੇ ਤਾਂ ਰੋਈ ਤੇ।
ਹਾਂ, ਸਹੀ ਗੱਲ ਆ।
ਜਦੋਂ ਵੱਡੇ ਹੋ ਕੇ ਵੇਖੂਗਾ ਨਾ, ਫਿਰ ਇਹਨੇ ਕਹਿਣਾ ਕਰਨਾ, ਮੰਮਾ ਮੈਂ
ਇਹਨੇ ਮੰਨਿਆ ਨਹੀਂ ਕਰਨਾ, ਇਹਨੇ ਕਹਿਣਾ ਮੈਂ ਇਦਾਂ ਕਰਦਾ, ਮੈਂ ਨਹੀਂ ਇਦਾਂ ਕਰਦਾ।
ਖੁਸ਼ੀ ਹੁੰਦੀ ਬੱਚਿਆਂ ਨੂੰ ਵੇਖ ਕੇ ਆਪਣੇ।
ਹਾਂ। ਚਲੋ ਕਰੀਏ ਫਿਰ ਵਲੌਗ the and.
ਇਸ ਬਰਥਡੇ ਤੇ ਮੈਨੂੰ ਲੱਗਦਾ ਇਹਨੂੰ ਸਮਝ ਆ ਜਾਊਗੀ ਥੋੜੀ, ਹਨਾ?
ਹਾਂ, ਕੁਛ ਨਾ ਕੁਛ ਸਮਝ ਆ ਜਾਣੀ ਆ, ਪਰ ਫਿਰ ਵੀ ਨਾ ਅਜੇ ਮਤਲਬ ਕਿ ਨਾ ਇਹਨੂੰ ਓਨਾ ਨਹੀਂ ਹੈਗਾ ਵੀ ਮੈਂ ਹਿਸਾਬ ਲਾਇਆ ਵਾ।
ਮੈਨੂੰ ਲੱਗਦਾ ਕਿ ਜ਼ਿਆਦਾ ਸਮਝ ਬੱਚੇ ਨੂੰ ਕਿੰਨੇ ਬਰਥਡੇ ਤੇ ਆਉਂਦੀ ਹੋਊਗੀ, ਥਰਡ ਤੀਜੇ ਸਾਲ ਚ ਆ ਜਾਂਦੀ ਹੁੰਦੀ ਨਾ, ਹਨਾ?
ਤੀਜੇ ਸਾਲ 'ਚ, ਤੀਜੇ ਸਾਲ 'ਚ, ਤੀਜੇ ਸਾਲ 'ਚ ਵੀ ਇਹ ਕੇਕ ਆ, ਇਹਨੂੰ ਕੱਟਣਾ ਆ ਤੇ ਇਹਨੂੰ ਮਤਲਬ ਆਪਦੇ ਫਰੈਂਡਸ ਦੇ ਨਾਲ ਵੀ ਕਰਨਾ ਮੈਂ।
ਬਸ ਸਕੂਲ ਜਾਣ ਲੱਗ ਜਾਂਦੇ ਹੁੰਦੇ ਬੱਚੇ। ਬੱਚਿਆਂ ਦੀ ਨਹੀਂ ਇੰਨੀ ਨਹੀਂ ਹੈਗੀ।
ਬੱਚਿਆਂ ਦੀ ਸਮਝ ਨਹੀਂ ਹੈਗੀ ਅਜੇ।
ਖੇਡਣ ਖੁੱਡਣ ਦਾ ਹੈਗਾ, ਬਟ ਉਹਨੂੰ ਅਜੇ ਕੇਕ ਬਾਰੇ ਕੁਛ ਇੰਨਾ ਨਹੀਂ ਪਤਾ।
ਹੂੰ। ਨੌਲੇਜ ਨਹੀਂ ਹੈਗੀ।
ਚਲੋ, ਜਿਵੇਂ ਤੁਹਾਡਾ ਕੱਲ ਬਰਥਡੇ ਤੇ ਕੱਟਿਆ ਸੀ ਪਰਸੋਂ, ਤੇ ਕੀ ਕਰਦੀ ਸੀ ਉਦੋਂ?
ਆਹ ਕੀ ਕਰਦੀ?
ਕਹਿੰਦੀ ਨਹੀਂ ਕਰੇ ਹਾਈ ਡਰਦੀ ਵੇਖ ਕੇ ਕੇਕ ਨੂੰ।
ਗਾੜੀਆਂ ਰੋਂਦੀ, ਕਹਿੰਦੀ ਮੈਂ ਨਹੀਂ, ਮੈਂ ਚੱਲਿਆ ਆਹੀ ਕੇਕ ਤੋਂ ਡਰਦੀ ਵੀ ਕੀ ਹੈ।
ਹੁਣ ਵੇਖੋ ਕੀ ਕਰਦੀ। ਚਲੋ
ਕੋਈ ਗੱਲ ਨਹੀਂ।
ਚਲੋ, ਮੈਂ ਲਿਆਵਾਂ ਰੋਟੀ ਖਾਈਏ।
ਹਾਂਜੀ।
ਵਲੌਗ ਦਾ ਕਰੋ ਐਂਡ। Thank you so much ਸਾਡੇ ਵਲੌਗ ਨੂੰ ਬਹੁਤ ਬਹੁਤ ਪਿਆਰ ਕਰਨ ਵਾਸਤੇ।
ਚਲੋ।
ਇਵੇਂ ਪਿਆਰ ਦਿੰਦੇ ਰਹੋ, ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ।
ਹਾਂਜੀ।
ਹਾਂਜੀ, thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।